ਕਬੀਰ ਜਿਨਹੂ ਕਿਛੁ ਜਾਣਿਆ ਨਹੀਂ, ਤਿਨ ਸੁਖ ਨੀਂਦ ਬਿਹਾਇ। ਹਮਹੂ ਜੋ ਬੂਝਾ ਬੂਝਨਾ, ਪੂਰੀ ਪਰੀ ਬਲਾਇ। ਸਤਿਗੁਰ ਕਬੀਰ ਸਾਹਿਬ ਸਮਝ ਦੇ ਰਹੇ ਨੇ, ਕਹਿੰਦੇ ਜਿਨਹੂ ਕਿਛੁ ਜਾਣਿਆ ਨਹੀਂ, ਕਹਿੰਦੇ ਜਿਨ੍ਹਾਂ ਨੇ ਕੁਛ ਨਹੀਂ ਜਾਣਿਆ, ਸਿਰਫ ਸੰਸਾਰ ਵਿੱਚ ਹੀ ਉਲਝ ਕੇ ਰਹਿ ਗਏ, ਕਹਿੰਦੇ ਉਸੇ ਨੂੰ ਹੀ ਉਹ ਸੁੱਖ ਵਾਲੀ ਨੀਂਦ ਸਮਝੀ ਜਾ ਰਹੇ ਨੇ, ਉਸੇ ਵਿੱਚ ਹੀ ਕਹਿੰਦੇ ਸੁੱਤੇ ਹੋਏ ਨੇ। ਜਾਗਣਾ ਸੀ, ਕਹਿੰਦੇ ਸਹਿਜ ਵਿੱਚ ਹੋਣਾ ਸੀ, ਉਹ ਸੰਤੋਖ ਵਿੱਚ ਹੋਣਾ ਸੀ, ਤਾਂ ਉਹ ਜਾਗਣਾ ਸੀ। ਕਹਿੰਦੇ ਉਹ ਸੰਸਾਰ ਵਾਲੀ ਸੁੱਖ ਨੀਂਦ ਵਾਲੇ ਨੀਂਦ ਵਿੱਚ ਸੁੱਤੇ ਹੋਏ ਨੇ। ਮੈਨੂੰ ਕਹਿੰਦੇ ਉਹ ਬੁਝਾਰਤ ਸਮਝ ਆ ਗਈ, ਬੁੱਝਣਾ ਆ ਗਈ, ਜਿਹੜੀ ਸਾਰੀ ਬੁੱਧ ਨੇ ਕਹਿੰਦੇ ਸਾਰੀ ਸਿਰਜਣਹਾਰ ਕੀ, ਉਸ ਨੇ ਮੈਨੂੰ ਕਹਿੰਦੇ ਐਸਾ ਸਮਝ ਦੇ ਦਿੱਤੀ, ਐਸਾ ਸਮਝਣ ਜੋਗਾ ਮੈਂ ਹੋ ਗਿਆ। ਤਾਂ ਕਹਿੰਦੇ ਕਹਿਣਾ ਕੀਤਾ ਹੈ, ਹਮਹੂ ਜੋ ਬੂਝਾ ਬੂਝਨਾ, ਪੂਰੀ ਪਰੀ ਬਲਾਇ। ਕਹਿੰਦੇ ਜੋ ਬੁੱਝਣਾ ਸੀ ਬੁੱਝ ਲਿਆ, ਬੁੱਝ ਕੇ ਕਹਿੰਦੇ ਹੁਣ ਉਹ ਸਾਰੀ ਜਿਹੜੀ ਸਿਰਜਣਹਾਰ ਕੀ ਜਿਹੜੀ ਕਹਿੰਦੇ ਪੂਰੀ ਬੁੱਧ ਆ, ਉਹੀ ਬਲਾ ਕਹਿੰਦੇ ਐਸੀ ਜਿਹੜੀ ਮੈਨੂੰ ਹੁਣ ਚੈਨ ਨਹੀਂ ਦਿੰਦੀ, ਮੈਨੂੰ ਇਹੀ ਸਮਝ ਦਿੰਦੀ ਕਿ ਮੈਂ ਹੋਰਾਂ ਨੂੰ ਵੀ ਇਹ ਗੱਲ ਦੱਸਾਂ ਜੋ ਮੈਨੂੰ ਸਮਝ ਆਈ। ਤੇ ਉਸੇ ਦੀ ਸਮਝ ਦੇ ਰਹੇ ਸੀ ਪਹਿਲਾਂ ਵੀ। ਕਹਿੰਦੇ ਜੇ ਸੰਸਾਰ ਵਿੱਚ ਕੋਈ ਉਲਝ ਰਿਹਾ ਤਾਂ ਉਹ ਸਮਝ ਲੈ ਸਕਦਾ, ਗੁਰਬਾਣੀ ਤੋਂ ਸੇਧ ਲੈ ਸਕਦਾ। ਪਹਿਲਾਂ ਵੀ ਕਹਿਣਾ ਕੀਤਾ ਸੀ, ਜਿਹੜਾ ਕਹਿੰਦੇ ਹਰ ਜਿਸ ਵਿੱਚ ਗੁਣ ਪੈਦਾ ਹੋ ਜਾਣ, ਫੇਰ ਉਹ ਡਰ ਭੈ ਵਿੱਚ ਨਹੀਂ ਰਹਿੰਦਾ। ਜਹ ਅਨਭਉ ਤਹ ਭੈ ਨਹੀਂ, ਜਹ ਭਉ ਤਹ ਹਰ ਨਾਹਿ। ਕਹਿੰਦੇ ਸੰਸਾਰ ਵਿੱਚ ਭੈ ਤਾਂ ਵਾ ਕਿਉਂਕਿ ਉਹ ਸੱਚ ਵਾਲੇ ਗੁਣ ਨਹੀਂ, ਸੱਚ ਦੇ ਨਾਲ ਜੁੜਿਆ ਨਹੀਂ ਸੰਸਾਰ। ਜਿੱਥੇ ਸੱਚ ਆ ਉੱਥੇ ਕਹਿੰਦੇ ਭੈ ਨਹੀਂ ਆ ਫਿਰ। ਤੇ ਉਹ ਅੱਗੇ ਕਹਿ ਰਹੇ ਨੇ, ਕਹਿੰਦੇ ਹੁਣ ਮੈਨੂੰ ਇਹ ਬੁੱਝਣਾ ਹੋ ਗਿਆ ਹੈ, ਇਹ ਬੁਝਾਰਤ ਬੁੱਝ ਲਈ ਆ ਤੇ ਮੈਨੂੰ ਤਾਂ ਹੁਣ ਜਿਹੜੀ ਬਲਾ ਕਹਿੰਦੇ ਮੈਨੂੰ ਹੁਣ ਚੈਨ ਨਹੀਂ ਦੇ ਰਹੀ, ਮੈਨੂੰ ਜਾਗਣਾ ਹੋ ਗਿਆ ਤੇ ਉਹੀ ਮੈਨੂੰ ਕਹਿ ਰਹੀ ਕਿ ਸਾਰੀ ਬੁੱਧ ਜਿਹੜੀ ਮੈਂ ਹੋਰਾਂ ਨੂੰ ਵੀ ਐਸੀ ਸਮਝ ਦੇਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।